ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਰਣਜੀਤ ਕੋਟ ਫਤਿਹ ਵਾਲਾ, ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ Akhade Punjab De ਤੇ। ਆਪਾਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗੱਲਾਂ ਬਾਤਾਂ। ਅੱਜ ਆਪਾਂ ਗੱਲ ਕਰ ਦਿਆਂਗੇ ਉਹ ਚਮਕੀਲਾ ਸਾਹਿਬ ਤੇ ਬਾਰਾਂ ਅਪ੍ਰੈਲ ਨੂੰ ਫਿਲਮ ਆ ਰਹੀ ਹੈਗੀ ਜਿਹੜੀ ਦਲਜੀਤ ਦਿਲਜੀਤ ਦੋਸਾਂਝ ਜੀ ਕਰ ਰਹੇ ਨੇ ਤੇ
ਤੇ ਡਾਇਰੈਕਟਰ ਇਹਦੇ ਇਮਤਿਆਜ਼ ਅਲੀ ਜੀ ਤੇ ਐਕਟਰ ਪਰਿਣੀਤੀ ਚੋਪੜਾ ਜੀ, ਤੇ ਬਾਰਾਂ ਤਰੀਕ ਨੂੰ ਨੈਟਫਲਿਕਸ ਤੇ ਆਉਣੀ ਹੈ ਜੀ।
ਠੀਕ ਠੀਕ ਹੈ ਜੀ।
ਹੂੰ।
ਤੇ ਜੋ ਚਮਕੀਲਾ ਸਾਹਿਬ ਦੇ ਪਹਿਲੀ ਪਤਨੀ ਗੁਰਮੇਲ ਕੌਰ ਨੇ, ਉਹਨਾਂ ਦਾ ਰੋਲ ਕੁੱਲ ਸਿੱਧੂ ਜੀ ਨਿਭਾ ਰਹੇ ਨੇ। ਤੇ ਇਸ ਫਿਲਮ 'ਤੇ ਕੁਝ ਲੋਕ ਵਿਰੋਧ ਵੀ ਕਰ ਰਹੇ ਨੇ। ਤੇ ਇਸ ਫਿਲਮ ਦੇ ਵਿੱਚ ਚਮਕੀਲਾ ਸਾਹਿਬ ਦੀ ਜ਼ਿੰਦਗੀ ਦੀ ਅਸਲ ਸੱਚਾਈ ਦਿਖਾਈ ਗਈ ਹੈ। ਤੇ ਇਹ ਫਿਲਮ ਸਾਰੀ ਸੇਮ ਜਗ੍ਹਾ 'ਤੇ ਬਣਾਈ ਗਈ ਹੈ। ਡੈਥ ਹੋਈ ਸੀ ਉਹਨਾਂ ਦੀ, ਉਹ ਜਗ੍ਹਾ ਵੀ ਇਸ ਸੇਮ ਜਗ੍ਹਾ ਦਿਖਾਈ ਗਈ ਹੈ ਇਸ ਫਿਲਮ ਦੇ ਵਿੱਚ। ਤੇ ਬਾਕੀ ਹੋਰ ਵੀ ਕਲਾਕਾਰ ਸਾਰਾ ਸਾਰੇ ਆਪੋ ਆਪਣਾ ਮਤਲਬ ਰੋਲ ਨਿਭਾ ਰਹੇ।
ਪੰਜਾਬ।
ਬਹੁਤ ਵਧੀਆ ਫਿਲਮ ਹੈਗੀ, ਸਾਰੇ ਜਣਿਆਂ ਨੇ ਜ਼ਰੂਰ ਜਾ ਕੇ ਦੇਖਣੀ।
ਹੂੰ।
ਇਹ ਪੰਜ ਛੇ ਭਾਸ਼ਾਵਾਂ ਦੇ ਵਿੱਚ ਆਊਗੀ ਤੇ ਜਿਹੜੇ ਗੀਤ ਹੋਣਗੇ ਉਹ ਚਮਕੀਲਾ ਸਾਹਿਬ ਦੇ ਉਹ ਪੰਜਾਬੀ 'ਚ ਹੀ ਹੋਣਗੇ।
ਹੂੰ। ਪੰਜਾਬੀ।
ਹਾਂ, ਇਹ ਸਿਨੇਮੇ 'ਚ ਨਹੀਂ ਫਿਲਮ ਆਉਂਦੀ ਜੀ, ਇਹ ਨੈਟਫਲਿਕਸ 'ਤੇ ਹੀ ਮਤਲਬ ਆਊਗੀ ਬਾਰਾਂ ਤਰੀਕ ਨੂੰ, ਬਾਰਾਂ ਅਪ੍ਰੈਲ ਨੂੰ। ਇਹ ਫਿਲਮ ਜੀ ਆਪਣੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਇੱਥੇ ਸ਼ੂਟ ਹੋਈ ਹੈ ਇਹ।
ਹੂੰ।
ਤੇ ਸਰੋਤਿਆਂ ਨੂੰ ਇਸ ਫਿਲਮ ਦੀ ਬਹੁਤ ਜ਼ਿਆਦਾ ਉਡੀਕ ਸੀਗੀ ਤੇ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ। ਦੁਨੀਆ ਦੀ ਮਹਾਨ ਜੋੜੀ ਸਰਦਾਰ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਕੌਰ ਜੀ ਨੂੰ ਜੋ ਵੀ ਪਿਆਰ ਕਰਦੇ ਆ, ਤੇ ਬਾਰਾਂ ਤਰੀਕ ਨੂੰ, ਬਾਰਾਂ ਅਪ੍ਰੈਲ ਨੂੰ ਦੇਖਿਓ ਨੈਟਫਲਿਕਸ 'ਤੇ, ਤੇ ਉੱਥੇ ਚੱਲੂਗੀ ਇਹ।
ਦੇਖਿਓ। ਹੂੰ।
ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।